ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ dr pyare lal garg ਜੀ ਜੁੜ ਚੁੱਕੇ ਨੇ। ਆ ਡਾਕਟਰ ਸਾਹਿਬ, ਇੱਕ ਚਰਚਾ ਦਾ ਵਿਸ਼ਾ ਬਣ ਗਈ ਹੈ ਗੱਲ। ਇੱਕ ਤੇ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਜਦੋਂ ਜਦੋਂ ਵੀ ਗੱਲ ਹੁੰਦੀ ਹੈ, ਉਦੋਂ ਇਸ ਗੱਲ ਦੀ ਚਰਚਾ ਹਮੇਸ਼ਾ ਹੁੰਦੀ ਹੈ ਕਿ ਉਹ ਸਥਿਤੀ ਨਹੀਂ ਰਹੀ ਜਿਸ ਤਰ੍ਹਾਂ ਦੀ ਮਜ਼ਬੂਤ ਹੋਣੀ ਚਾਹੀਦੀ ਹੈ। ਇੱਥੋਂ ਤੱਕ ਇੱਕ ਤਾਜ਼ਾ ਉਦਾਹਰਨ ਸਾਹਮਣੇ ਆਈ ਕਿ ਮੁੱਖ ਮੰਤਰੀ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਤੇ ਉਸ ਦੇ ਮੱਦੇਨਜ਼ਰ ਉਹਨਾਂ ਨੂੰ ਗਣਤੰਤਰ ਦਿਹਾੜੇ ਵਾਲਾ ਪ੍ਰੋਗਰਾਮ ਦੇ ਵਿੱਚ ਵੀ ਤਬਦੀਲੀ ਕਰਨੀ ਪੈ ਗਈ। ਇੱਕ ਪਾਸੇ, ਦੂਜਾ ਪਾਸਾ ਪਾਸੇ ਜਿਹੜਾ ਪੰਜਾਬ ਪੁਲਿਸ ਦੇ DGP ਦਾ ਬਿਆਨ ਆਉਂਦਾ ਗੌਰਵ ਯਾਦਵ ਦਾ ਕਿ ਜਿਹੜੇ ਦਿੱਲੀ ਦੇ ਲੀਡਰ ਨੇ ਉਹਨਾਂ ਨੂੰ ਅਸੀਂ ਸੁਰੱਖਿਆ ਪਹਿਲਾਂ ਕਿਉਂ ਦਿੱਤੀ ਸੀ ਤੇ ਵਾਪਸ ਕਿਉਂ ਲਈ ਹੈ, ਇਸ ਨੂੰ ਲੈ ਕੇ ਇਹ ਜਿਹੜੀਆਂ ਚਰਚਾਵਾਂ ਚੱਲਦੀਆਂ ਨੇ, ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ, ਕੀ ਠੀਕ ਹੋ ਰਿਹਾ ਤੇ ਕੀ ਗਲਤ ਹੋ ਰਿਹਾ?
ਦੇਖੋ ਡਾਕਟਰ ਜੀ, ਜਿੱਥੋਂ ਤੱਕ ਸਵਾਲ ਪੰਜਾਬ ਦਾ ਲਾਅ ਐਂਡ ਆਰਡਰ ਦਾ, ਇਹ ਬੇਸ਼ੱਕ ਕਿਹਾ ਜਾਵੇ ਇਹ ਸਰਕਾਰ ਵੀ ਖੈਰ ਇਹਦੇ ਆਪਦੇ ਕਸੂਰ ਹੈਗੇ ਨੇ ਪਰ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਵਾਸਤੇ ਇੱਕ ਬੜੀ ਵੱਡੀ ਭੂਮਿਕਾ ਹੈ ਉਹਨਾਂ ਤਾਕਤਾਂ ਦੀ ਜਿਹੜੀਆਂ ਪੰਜਾਬ ਦੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ, ਪੰਜਾਬ ਵਿੱਚ ਅਰਾਜਕਤਾ ਫੈਲਾ ਕੇ ਲੋਕਾਂ ਨੂੰ ਡਰਾ ਕੇ ਇੱਥੋਂ ਭਜਾਉਣਾ ਚਾਹੁੰਦੀਆਂ ਨੇ।
ਜੀ, ਜੀ, ਜੀ ਜੀ ਜੀ।
ਤੇ ਉਹਦੇ ਵਿੱਚ ਹੀ ਇਹ ਸ਼ਾਮਲ ਹੈ ਕਿ ਜੀ ਅਸੀਂ ਗਣਤੰਤਰ ਦਿਵਸ ਦੇ ਉੱਤੇ ਅਸੀਂ ਹਮਲੇ ਕਰਾਂਗੇ, ਤੇ ਉਹ ਪਰ ਹਮਲਾ ਤਾਂ ਉਹਨਾਂ ਨੇ ਰਾਸ਼ਟਰਪਤੀ ਤੇ ਵੀ ਕਹਿਤਾ।
ਹੂੰ ਜੀ।
gurpatwant singh pannu ਦਾ ਬਿਆਨ ਹੈ ਕਿ ਅਸੀਂ ਰਾਸ਼ਟਰਪਤੀ ਤੇ ਹਮਲਾ ਕਰਾਂਗੇ ਗਣਤੰਤਰ ਦਿਵਸ ਤੇ, ਤੇ ਫਿਰ ਕੀ ਇਹ ਗਣਤੰਤਰ ਦਿਵਸ ਨਹੀਂ ਮਨਾਉਣਗੇ?
ਜੀ ਹੂੰ ਹੂੰ ਜੀ
ਸਵਾਲ ਤਾਂ ਹੈਗਾ। ਸੋ ਜੇ ਉਸ ਹਿਸਾਬ ਤੋਂ ਉਸਦੇ ਮੱਦੇਨਜ਼ਰ ਪੁਖਤਾ ਪ੍ਰਬੰਧ ਕਰਨ ਦੀ ਬਜਾਏ ਜਗ੍ਹਾ ਬਦਲਣਾ ਇਹ ਦਿਖਾਉਂਦਾ ਹੈ ਕਿ ਪੰਜਾਬ ਦੀ ਪੁਲਿਸ ਉੱਥੇ ਸੁਰੱਖਿਆ ਨਹੀਂ ਕਰ ਸਕਦੀ।
ਹੂੰ ਹੂੰ
ਤਾਂ ਆਪਣੇ ਆਪ ਹੀ ਦਿਖਾਤਾ ਵੀ ਉਹ ਟਾਰਗੇਟ ਹੈ ਜਿੱਦੇ ਉੱਥੇ ਕਦੇ ਭਗਵੰਤ ਮਾਨ ਉੱਥੇ ਜਾਣਾ ਨਹੀਂ ਜਾਂ ਕਿਸੇ ਹੋਰ ਨੇ।
ਜੀ ਬਿਲਕੁਲ, ਬਲਕਿ ਉੱਥੇ ਤੇ ਸਪੀਕਰ ਸਾਹਿਬ ਜਾਣਗੇ ਕਹਿੰਦੇ।
ਇਹ ਆਪਦੀ ਕਮਜ਼ੋਰੀ ਦਿਖਾਉਣ ਦੀ ਉਹ ਸਪੀਕਰ ਸਾਹਿਬ ਦਾ ਤਾਂ ਏਰੀਆ ਹੈ, ਚਲੋ ਕੋਈ ਗੱਲ ਨਹੀਂ, ਮੈਂ ਸਵਾਲ ਸਪੀਕਰ ਸਾਹਿਬ ਦਾ ਇਕੱਲੇ ਦਾ ਨਹੀਂ ਮੈਂ ਕਹਿੰਦਾ, ਮੈਂ ਇਹ ਕਹਿਣਾ ਵੀ ਭਗਵੰਤ ਮਾਨ ਵੀ ਤਾਂ ਕਦੇ ਜਾਊਗਾ ਨਾ ਉਸ ਏਰੀਏ 'ਚ, ਕਿ ਉਹ ਏਰੀਆ ਨੂੰ ਤਾਂ ਲੰਘ ਨਹੀਂ ਦੇ ਦੇਗਾ।
ਹਾਂਜੀ ਹਾਂਜੀ ਹੂੰ ਹੂੰ ਹੂੰ
ਆਪਾਂ ਸਮਝੀਏ ਇਸ ਗੱਲ ਨੂੰ।
ਜੀ
ਸੋ ਸਰਕਾਰ ਨੇ ਪੁਖਤਾ ਸੁਰੱਖਿਆ ਪ੍ਰਬੰਧ ਕਰਨੇ ਹੁੰਦੇ ਨੇ, ਔਰ ਜਿਹੜੇ ਪ੍ਰਬੰਧਕ ਹੁੰਦੇ ਨੇ, ਮੈਨੂੰ ਉਹਨਾਂ ਦੇ ਯਾਦ ਹੈ ਇੱਥੇ ਹੁੰਦੇ ਸੀ ਗਵਰਨਰ ਮਲਹੋਤਰਾ,
ਜੀ ਹੂੰ ਜੀ
ਉੱਨੀ ਸੌ ਇਕਾਨਵੇਂ ਦੀ ਗੱਲ ਹੈ,
ਜੀ
ਚੋਣਾਂ ਹੋਣੀਆਂ ਸੀ ਪੰਜਾਬ ਦੀਆਂ ਅਸੈਂਬਲੀ ਦੀਆਂ। ਹੁਣ ਤਾਂ ਧਮਕੀ ਕੀ ਹੈ, ਬਹੁਤ ਵੱਡੀਆਂ ਵੱਡੀਆਂ ਧਮਕੀਆਂ ਸੀ।
ਹੂੰ
ਉਹਨਾਂ ਨੇ ਸ਼ਾਮ ਨੂੰ ਛੇ ਵਜੇ ਪ੍ਰਾਦੇਸ਼ਿਕ ਸਮਾਚਾਰ 'ਚ ਕਿਹਾ, ਸਾਰੀਆਂ ਤਿਆਰੀਆਂ ਹੋ ਗਈਆਂ, ਸਵੇਰ ਨੂੰ ਚੋਣ ਹੋਏਗੀ, ਮੈਂ ਦੇਖਾਂਗਾ ਕਿਹੜਾ ਚੋਣ ਨੂੰ ਡਿਸਟਰਬ ਕਰਦਾ।
ਹੂੰ ਹੂੰ ਹੂੰ
ਉਹ ਗੱਲ ਵੱਖਰੀ ਹੈ ਵੀ ਚੰਦਰ ਸ਼ੇਖਰ ਦੀ ਸਰਕਾਰ ਨੇ ਉਹ ਚੋਣ ਰਾਤ ਨੂੰ ਨੈਸ਼ਨਲ ਸਮਾਚਾਰ 'ਚ ਕਹਿਤਾ ਵੀ ਅਸੀਂ ਉਹਨੂੰ ਮੁਲਤਵੀ ਕਰਤਾ।
ਜੀ।
ਪਰ ਗਵਰਨਰ ਮਲਹੋਤਰੇ, ਮੈਂ ਉੱਥੇ ਰਿਐਕਟ ਕਰਿਆ, ਮੈਨੂੰ ਇੱਕ ਸਿਆਸਤਦਾਨ ਨੇ ਪੁੱਛਿਆ ਵੀ ਕੀ ਗੱਲ ਤੁਸੀਂ ਬੜੇ ਨਿਰਾਸ਼ ਲੱਗਦੇ।
ਹੂੰ
ਮੈਂ ਨਿਰਾਸ਼ ਕਾਹਦਾ, ਅਗਲੇ ਨੇ ਇੰਨਾ ਜ਼ੋਰ ਲਾਇਆ ਹੋਇਆ ਸੀ, ਅਗਲਾ ਉਸ ਗੱਲ ਦੇ ਉੱਤੇ ਲਾਅ ਐਂਡ ਆਰਡਰ ਤੇ ਖੜ ਗਿਆ ਡਟ ਕੇ ਗਵਰਨਰ, ਉਹਦਾ ਕੀ ਰਿਹਾ, ਕਹਿੰਦਾ ਉਹਨੂੰ ਤਾਂ ਬਦਲ ਹੀ ਦੇਣਗੇ।
ਹੂੰ ਜੀ ਹੂੰ।
ਜੋ ਆਪੇ ਨਹੀਂ ਜਾਊਗਾ ਤੇ ਉਹਨੂੰ ਕਰ ਦੇਣਗੇ।
ਜੀ ਜੀ।
ਸੋ ਜਦ ਸਟੇਟ ਇਸ ਲੈਵਲ ਤੇ ਆ ਜੇ ਨਾ ਵੀ ਜਦ ਆਪ ਖੜੇ ਨਾ, ਜਿਹੜਾ ਕੋਈ ਖੜਦਾ ਉਹਨੂੰ ਮਤਲਬ ਸਜ਼ਾ ਦੇਣੀ ਸ਼ੁਰੂ ਕਰ ਦੇ, ਤਾਂ ਫਿਰ ਇਹ ਪੰਜਾਬ ਦਾ ਹੁਣ ਹਾਲ ਹੀ ਹੋ ਰਿਹਾ ਵੀ ਨਾ ਤਾਂ ਪੰਜਾਬ ਦੇ ਸੁਰੱਖਿਆ ਬਲ ਉਸ ਲੈਵਲ ਤੇ ਖੜ ਰਹੇ ਨੇ।
ਹੂੰ। ਜੀ। ਹੂੰ। ਜੀ।
ਆਪਾਂ ਬਿਸ਼ਨੋਈ ਦੀ ਇੰਟਰਵਿਊ 'ਚ ਦੇਖ ਹੀ ਚੁੱਕੇ ਹਾਂ ਨਾ, ਤੇ ਗੌਰਵ ਯਾਦਵ ਉਹਦੇ ਪੈਰਲਲ ਬਿਆਨ ਵੀ ਦੇਖ ਚੁੱਕੇ ਸੀ ਉਦੋਂ ਵੀ।
ਹੂੰ। ਜੀ।
ਫੇਰ ਅਗਲੇ ਨੇ ਐਡਾ ਵੱਡਾ, ਇਹ ਇੱਕ ਵੱਡੀ ਸ਼ਰਮ ਦੀ ਗੱਲ ਹੈ, ਵੈਸੇ ਕਹਿਣਾ ਔਖਾ ਹੈ, ਵੀ ਉਹਨੇ ਆਖਿਆ ਜੀ ਉਹਦੇ ਤਾਂ ਫਲਾਣੇ ਕੱਪੜੇ ਸੀ, ਉਹਨੇ ਉਹ ਕੱਪੜੇ ਪਾ ਕੇ ਦੂਜੇ ਦਿਨ ਇੰਟਰਵਿਊ ਦੇ ਦਿੱਤੀ।
ਹੂੰ ਹੂੰ। ਜੀ।
ਫਿਰ ਇਹਦਾ ਕੀ ਰਿਹਾ ਗੌਰਵ ਯਾਦਵ ਦਾ? ਗੌਰਵ ਯਾਦਵ ਫਿਰ ਵੀ ਉੱਥੇ ਬੈਠੇ, ਤਾਂ ਮਤਲਬ ਗੌਰਵ ਯਾਦਵ ਜਿਹੜਾ ਹੈ DGP Punjab ਦਾ ਐਕਟਿੰਗ, ਇਹਦੀ ਕੋਈ ਨਾ ਕੋਈ ਗੱਲ ਹੋਰ ਹੈ, ਨਹੀਂ ਤਾਂ ਬੰਦੇ ਨੂੰ ਵੈਸੀ ਸ਼ਰਮ ਆਉਂਦੀ ਹੈ ਵੀ ਯਾਰ ਮੈਂ ਕਿਹਾ ਸੀ ਹੁਣ ਤਾਂ ਫਿਰ ਇੰਟਰਵਿਊ ਦਿੱਤੀ।
ਹੂੰ ਹੂੰ ਹੂੰ
ਉਦੋਂ ਬਾਅਦ ਇਹ ਵੀ ਪਤਾ ਲੱਗਿਆ ਵੀ ਤੁਹਾਡੇ ਆਪਦੇ 'ਚ ਹੀ ਕਿਤੇ ਨਾ ਕਿਤੇ ਜਾਲ ਹੈ।
ਹੂੰ
ਤਾਂ ਤੁਸੀਂ ਤਾਂ ਜਰਨਲਿਸਟ ਹੋ, ਤੁਹਾਡੀ ਤਾਂ ਅੱਖ ਜ਼ਿਆਦਾ ਤੇਜ਼ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਹੁਣ ਜੋ ਕੁਛ ਨਿਕਲ ਕੇ ਸਾਹਮਣੇ ਆ ਗਿਆ।
ਹੂੰ। ਜੀ ਜੀ। ਬਾਅਦ ਵਿੱਚ ਤਾਂ DGP ਨੂੰ ਇਹ ਵੀ ਕਹਿਣਾ ਪੈ ਗਿਆ ਕਿ ਜਿਹੜਾ ਸਾਡਾ ਡੀਐਸਪੀ ਉਹਨੇ ਖਾਕੀ ਤੇ ਦਾਗ ਲਾ ਕੇ ਰੱਖਤਾ, ਸਾਨੂੰ ਬੜਾ ਸ਼ਰਮਸਾਰ ਕੀਤਾ।
ਉਹ ਐਗਜ਼ੈਕਟਲੀ ਇਹ ਕਹਿਣਾ ਪੈ ਗਿਆ।
ਹੂੰ
ਇਹ ਖਾਕੀ ਤੇ ਦਾਗ ਲੱਗਣ ਦਾ ਉਹਨੂੰ ਪਤਾ ਕਿਉਂ ਨਹੀਂ ਲੱਗਿਆ? ਉਹ ਕਹਿੰਦਾ DGP ਹੈ।
ਹੂੰ
ਖਾਸ ਕਰਕੇ ਜਦ ਦੁਬਾਰਾ ਉਸ ਉਹੀ ਵਰਦੀ ਚ ਜਿਹੜੀ ਵਰਦੀ ਉਹਨੇ ਕਹੀ ਉਸ ਚ ਦੇਤਾ ਸੀ, ਉਦੋਂ ਘੱਟੋ ਘੱਟ ਐਂ ਤਾਂ ਸੋਚਦਾ ਵੀ ਯਾਰ ਇਹ ਕਿਵੇਂ ਹੋ ਗਿਆ।
ਹੂੰ।
ਇੰਨਾ ਤਾਂ ਸੁਧਾਰ, ਇਹਦਾ ਮਤਲਬ ਇਹਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਜੇ ਨੈਕਸਟ ਡੇ ਉਸੇ ਜਿਹੜੀ ਵਰਦੀ ਤੂੰ ਕਹਿੰਦਾ ਉਸ ਵਰਦੀ ਦਿੰਦਾ, ਇਹਦਾ ਮਤਲਬ ਕੋਈ ਵੱਡੀ ਗੜਬੜ ਹੈ, ਧਿਆਨ ਕਰੋ ਇਹਦਾ।
ਜੀ ਹੂੰ ਹੂੰ।
ਇਹ ਤਾਂ ਹੁਣ ਜਦੋਂ ਉਹ ਦੂਜਿਆਂ ਨੇ ਐਕਸਪੋਜ਼ ਕਰਤਾ, ਹੋਰ ਕਰਤਾ, ਫੇਰ ਜਾ ਕੇ ਗੱਲ ਆਈ ਆ ਸਾਹਮਣੇ।
ਜੀ।
ਆਪਾਂ ਨਹੀਂ ਸਮਝੀ, ਇਹ ਤਾਂ ਤੁਹਾਡਾ ਜਰਨਲਿਸਟਾਂ ਦਾ ਹੋਰਾਂ ਦਾ ਕੰਮ ਹੈ ਜਿਨ੍ਹਾਂ ਨੇ ਕਰਿਆ, ਪੁਲਿਸ ਵਾਲਸ ਨੇ ਕੁਝ ਨਹੀਂ ਕਰਿਆ ਇਹਦੇ ਚ।
ਜੀ। ਹੂੰ ਹੂੰ।
ਇੱਕ ਹੁਣ ਦੂਜਾ ਪਾਸਾ ਲਈਏ ਅਸੀਂ।
ਜੀ।
ਦੂਜਾ ਪਾਸਾ ਇਹ ਹੈ ਵੀ ਜਿਹੜਾ gurpatwant pannu ਉੱਤੇ ਬੈਠ ਕੇ ਧਮਕੀਆਂ ਦਵਾ ਰਿਹਾ ਹੈ, ਉਹਦੇ ਜਿਹੜਾ ਟਰੰਪ ਨੇ ਕਹਿਤਾ ਕਿ ਅਸੀਂ ਤਾਂ ਡੀਪੋਰਟ ਕਰ ਦੇਣੇ ਨੇ,
ਹੂੰ। ਜੀ।
ਤੇ ਮੈਨੂੰ ਲੱਗਦਾ ਕਿ gurpatwant pannu ਉਹਨਾਂ ਦੇ ਸੰਪਰਕ ਸਮਾਜ ਵੀ ਗਿਆ, ਮੈਨੂੰ ਲੱਗਦਾ ਇਹ ਜਿਹੜਾ ਡੀਪੋਰਟ ਚ ਪੰਜਾਬੀ ਜ਼ਿਆਦਾ ਆਉਣਗੇ,
ਜੀ। ਹੂੰ।
ਉਹਦੇ ਵਿੱਚ ਵੀ ਧਿਆਨ ਰੱਖਣ ਦੀ ਲੋੜ ਹੈ। ਇਹ ਇੱਕ ਸੰਕੇਤ ਹੈ ਵੀ ਅਸੀਂ ਇੱਥੇ ਕਿਹੜੇ ਬੰਦੇ ਭੇਜ ਸਕਦੇ ਹਾਂ ਡੀਪੋਰਟ ਦੇ ਨਾਂ ਤੇ।
ਹੂੰ। ਜੀ। ਹੂੰ
ਸੋ ਇਸ ਕਰਕੇ ਉਹ ਪੰਜਾਬ ਨੂੰ ਇੱਕ ਹੋਰ ਨਵਾਂ ਖਤਰਾ ਹੈ ਜੀ ਤੋਂ ਅਜੇ ਵੀ ਗੌਰਵ ਯਾਦਵ ਦੇ, ਮੈਨੂੰ ਨਹੀਂ ਪਤਾ ਧਿਆਨ ਕਰਦੇ ਨੇ ਜਾਂ ਨਹੀਂ ਕਰਦੇ, ਪਰ ਪੁਰਾਣੇ ਜਿਹੋ ਜਿਹੇ ਗੌਰਵ ਯਾਦਵ ਦੇ ਐਕਸ਼ਨ ਹੈ ਉਹ ਚ ਮੈਨੂੰ ਐਂ ਲੱਗਦਾ ਕਿ ਬਹੁਤਾ ਉਹ ਉਹ ਕੰਮ ਹੀ ਚਲਾ ਰਿਹਾ, ਉਹ ਕੋਈ ਉਸ ਤਰੀਕੇ ਦਾ ਪੁਲਿਸ ਅਫਸਰ ਨਹੀਂ ਹੈ ਜਿਹੜਾ ਉਸ ਡਟ ਕੇ ਉਸ ਤਰੀਕੇ ਨਾਲ ਗੱਲ ਨੂੰ।
ਹੂੰ। ਤਾਜ਼ੇ ਬਿਆਨ ਦੀ ਵੀ ਆਲੋਚਨਾ ਬਹੁਤ ਜ਼ਿਆਦਾ ਹੋ ਰਹੀ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਪਟਿਆਲੇ ਫੇਰੀ ਦੇ ਉੱਤੇ ਸਾਨੂੰ, ਜਦੋਂ ਕਹਿੰਦੇ ਵੀ ਦਿੱਲੀ ਦੇ ਲੀਡਰ ਕਿਹੜੇ ਕਿਹੜੇ ਆ, ਜਦੋਂ ਦਿੱਲੀ ਸਰਕਾਰ ਨੇ, ਪ੍ਰਸ਼ਾਸਨ ਨੇ ਜਿਹੜੀ ਹੈ ਜਾਣਕਾਰੀ ਮੰਗ ਲਈ, ਤਾਂ ਉਹਦੇ ਵਿੱਚ ਬਕਾਇਦਾ ਜਾਣਕਾਰੀ ਦਿੱਤੀ ਕਿ ਸਭ ਤੋਂ ਮੂਹਰਲੇ ਨਾਮ ਨਾਮ ਆ ਜਿਹੜਾ ਅਰਵਿੰਦ ਕੇਜਰੀਵਾਲ ਦਾ ਸੀ ਜ਼ੈਡ ਪਲੱਸ ਸਿਕਿਉਰਿਟੀ ਦੇਣ ਵਾਲਿਆਂ 'ਚ, ਤੇ ਕਹਿੰਦੇ ਉਹ ਉਹਨਾਂ ਨੂੰ ਖਤਰਾ ਬਹੁਤ ਸੀ, ਥ੍ਰੈਟ ਸੀ, ਇਸ ਕਰਕੇ ਦਿੱਤੀ ਗਈ ਸੀ ਸਿਕਿਉਰਿਟੀ।
ਦੇਖੋ, ਉਹਦੇ ਉੱਤੇ ਅਸੀਂ ਜਿਹੜਾ ਉਹਨੇ ਦਿੱਲੀ ਨੇ ਕਹਿਤਾ ਵੀ ਅਸੀਂ ਨਹੀਂ ਲੈਣੀ ਆਪਦੀ ਸਿਕਿਉਰਿਟੀ, ਇਹਨਾਂ ਨੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰੀ ਹੈ ਦਿੱਲੀ ਨੇ ਵੀ ਅਸੀਂ ਇਹ ਸੀਐਮ ਨੂੰ ਆਪੇ ਦੇਖ ਸਕਦੇ ਹਾਂ।
ਹੂੰ ਜੀ ਹੂੰ
ਦਿੱਲੀ ਪੁਲਿਸ ਹੈ ਜਿਹੜੀ ਗ੍ਰਹਿ ਮੰਤਰੀ ਦੇ ਅੰਡਰ ਹੈ ਉਹ ਤਾਂ ਗ੍ਰਹਿ ਮੰਤਰੀ ਨੇ ਆਪਦੇ ਉਹਦੇ ਤੇ, ਮੈਂ ਤਾਂ ਇੱਕ ਗੱਲ ਉਹਦੇ 'ਚ ਵੀ ਕੋਈ ਬਹੁਤ ਵੱਡੀਆਂ ਗੱਲਾਂ ਹੋ ਸਕਦੀਆਂ ਨੇ।
ਜੀ, ਜੀ।
ਉਹ ਇਹ ਕਿ ਕੇਜਰੀਵਾਲ ਦੀ ਸਿਕਿਉਰਿਟੀ ਇਸ ਵਕਤ ਦਿੱਲੀ ਪੁਲਿਸ ਦਾ ਕਹਿਣਾ ਵੀ ਅਸੀਂ ਪੰਜਾਬ ਦੀ ਸਿਕਿਉਰਿਟੀ ਵਾਪਸ ਕਰੀ ਹੈ,
ਹੂੰ
ਉਹ ਗ੍ਰਹਿ ਮੰਤਰੀ ਦੀ ਰਾਏ ਤੋਂ ਬਿਨਾਂ ਤਾਂ ਕਹੀ ਨਹੀਂ ਜਾ ਸਕਦੀ।
ਬਿਲਕੁਲ।
ਤੇ ਗ੍ਰਹਿ ਮੰਤਰੀ ਚੋਣਾਂ 'ਚ ਉਹਦੇ ਨਾਲ ਹੈ, ਟੱਕਰ 'ਚ ਹੈ, ਯਾਨੀ ਕਿ ਉਹਦੀ ਪਾਰਟੀ ਗ੍ਰਹਿ ਮੰਤਰੀ ਦੀ ਕੇਜਰੀਵਾਲ ਦੀ ਪਾਰਟੀ ਨਾਲ।
ਹੂੰ ਜੀ
ਸੋ ਮੈਨੂੰ ਇਹ ਲੱਗਦਾ ਕਿ ਇਹ ਸਾਰੀ ਪੋਲੀਟੀਕਲ ਬਿਆਨਬਾਜ਼ੀ ਸੀ, ਜਿਹਦੇ ਵਿੱਚ ਗੌਰਵ ਯਾਦਵ ਨੇ ਜਿਹੜਾ ਕਿਹਾ, ਉਹਨੇ ਇੱਕ ਪੁਲਿਸ ਅਫਸਰ ਦੇ ਤੌਰ ਤੇ ਕਿਹਾ ਵੀ ਸਾਨੂੰ ਉਹਦੀ ਥ੍ਰੈਟ ਪਰਸੈਪਸ਼ਨ ਹੈਗੀ ਹੈ, ਇਸ ਕਰਕੇ ਅਸੀਂ ਆਪਦੀ ਸਿਕਿਉਰਿਟੀ ਦਾ ਇੱਥੇ ਤਾਂ ਇੰਤਜ਼ਾਮ ਕਰਕੇ ਰੱਖਾਂਗੇ।
ਹੂੰ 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 ਹੂੰ
ਤੇ ਉਹ ਵੈਸੇ ਵੀ ਕਰਨਾ ਜ਼ਰੂਰੀ ਹੈ। ਹੁਣ ਤੁਸੀਂ ਦੇਖੋ, ਪੁਲਿਸ ਦਾ ਮੇਰੇ ਹਿਸਾਬ ਨਾਲ ਕੋਈ ਕਸੂਰ ਨਹੀਂ ਸੀ ਜਦ ਸਾਡੇ ਪ੍ਰਧਾਨ ਮੰਤਰੀ ਸਾਹਿਬ ਆਏ ਨੇ, ਪੁਲ ਦੇ ਉੱਤੇ ਰੁਕੇ ਨੇ, ਨਾ ਕੋਈ ਕਿਸਾਨਾਂ ਨੇ ਕੁਝ ਕਰਨਾ ਸੀ, ਰੁਕੇ ਉਹ ਬੀਜੇਪੀ ਦੇ ਬੰਦਿਆਂ ਵਾਸਤੇ, ਟੰਗੇ ਤਾਂ ਪੁਲਿਸ ਹੀ ਗਏ।
ਜੀ ਹੂੰ ਜੀ ਹੂੰ
ਤਾਂ ਇਹ ਵੀ ਇੱਕ ਇੱਕ ਪੁਲਿਸ ਦੀ ਨਾ ਇੱਕ ਬੜੀ ਵੱਡੀ ਸਮੱਸਿਆ ਹੈ, ਜੇ ਕਰੇ ਤਾਂ ਵੀ ਮਰਦੇ ਨੇ, ਜੇ ਨਹੀਂ ਕਰਦੇ ਤਾਂ ਵੀ ਮਰਦੇ ਨੇ।
ਹੂੰ ਹੂੰ
ਕਿਉਂਕਿ ਅਸੀਂ ਇਸ ਸਾਡੇ ਸਮਾਜ ਨੂੰ ਲਾਲੂ ਕਾਜੀ ਬਣਾਤਾ ਭੀੜ ਤੰਤਰ।
ਜੀ।
ਉਹ ਜਿਹੜਾ ਭੀੜ ਤੰਤਰ ਹਰੇਕ ਗੱਲ ਦੇ ਉੱਤੇ ਪੁੱਠੀ ਸਿੱਧੀ ਗੱਲ ਕਰਦਾ, ਉਹ ਇਹ ਨਹੀਂ ਦੇਖਦਾ ਵੀ ਸਰਕਾਰਾਂ ਚੱਲਣ 'ਚ, ਕਾਨੂੰਨ ਅਮਨ ਕਾਨੂੰਨ ਲਾਗੂ ਕਰਨ 'ਚ, ਨਿਯਮ ਲਾਗੂ ਕਰਨ 'ਚ, ਲੋਕਾਂ ਦੀ ਸੁਰੱਖਿਆ 'ਚ ਕੁਛ ਨਾ ਕੁਛ ਤੌਰ ਤਰੀਕੇ ਹੁੰਦੇ ਨੇ, ਕੋਈ ਮਰਿਆਦਾ ਹੁੰਦੀ ਹੈ।
ਹੂੰ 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 ਹੂੰ
ਕਿਉਂਕਿ ਹੁਣ ਸਾਡੀਆਂ ਸਿਆਸੀ ਪਾਰਟੀਆਂ ਨੇ ਮਰਿਆਦਾ ਛੱਡਤੀ, ਧਾਰਮਿਕ ਆਗੂਆਂ ਨੇ ਮਰਿਆਦਾ ਛੱਡਤੀ, ਤੇ ਉੱਥੇ ਪਾਰਲੀਮੈਂਟ ਜਾਂ ਅਸੈਂਬਲੀਆਂ 'ਚ ਮਰਿਆਦਾ ਭੰਗ ਹੋ ਗਈ ਸਾਰੀ, ਤੇ ਫਿਰ ਮਰਿਆਦਾ ਜਦ ਰਹੀ ਨਹੀਂ, ਫਿਰ ਕੋਈ ਵੀ ਕੁਛ ਕਹੀ ਜਾਂਦਾ।
ਹੂੰ ਜੀ ਹੂੰ
ਸੋ ਮੈਨੂੰ ਉਸ ਪਰਸੈਪਸ਼ਨ ਦੇ ਵਿੱਚ ਤਾਂ ਜਿਹੜਾ ਕੇਜਰੀਵਾਲ ਦੀ ਸਿਕਿਉਰਿਟੀ ਵਾਪਸ ਭੇਜੀ ਹੈ ਉਹਦੇ ਵਿੱਚ ਵੀ ਤੇ ਇਹ ਲੱਗਦਾ ਹੈ ਕਿ ਉਹ ਸਿਆਸੀ ਜ਼ਿਆਦਾ ਹੈ, ਥ੍ਰੈਟ ਪਰਸੈਪਸ਼ਨ ਤਾਂ ਫਿਰ ਵੀ ਹੋ ਸਕਦੀ ਹੈ।
ਹੂੰ ਹੂੰ ਜੀ ਜੀ
ਦੂਜਾ ਇਹ ਹੈ ਕਿ ਜਿਹੜਾ ਪੰਜਾਬ ਨੇ ਕਿਹਾ, ਪੰਜਾਬ ਨੇ ਤਾਂ ਕਿਹਾ ਜੇ ਪੰਜਾਬ ਚ ਆ ਕੇ ਕੁਝ ਹੋਊਗਾ, ਪਹਿਲੇ ਪੰਜਾਬ ਭੁਗਤ ਰਿਹਾ।
ਹੂੰ ਹੂੰ
ਮੋਦੀ ਸਾਹਿਬ ਤਾਂ ਕੋਈ ਬੀਜੇਪੀ ਦਾ ਤਾਂ ਪੰਜਾਬ ਚ ਇੰਨਾ ਜ਼ੋਰ ਵੀ ਨਹੀਂ, ਆਪ ਆਦਮੀ ਤਾਂ ਸਰਕਾਰ ਹੈ ਫਿਰ ਵੀ।
ਜੀ ਹੂੰ
ਉਹ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਪੁਲਿਸ ਵਾਲਿਆਂ ਨੂੰ ਉਸ ਗੱਲ ਦੇ ਉੱਤੇ ਤਾਂ ਮੈਂ ਗੌਰਵ ਯਾਦਵ ਦੇ ਬਿਆਨ ਨਾਲ ਸਹਿਮਤ ਹਾਂ ਕਿ ਵੀ ਸਾਡੇ ਹਿਸਾਬ ਨਾਲ ਹਿਸਾਬ ਗਲਤ, ਮੈਂ ਡਾਕਟਰ ਹਾਂ, ਮੇਰਾ ਅਸੈਸਮੈਂਟ ਗਲਤ ਹੋ ਸਕਦੀ ਕਿਸੇ ਮਰੀਜ਼ ਬਾਰੇ, ਪਰ ਮੈਂ ਅਸੈਸ ਤਾਂ ਕਰਨਾ ਹੀ ਪਊਗਾ ਜੇ ਮੇਰੇ ਚਾਰਜ ਚ ਹੈ ਉਹ।
ਹੂੰ ਹੂੰ ਜੀ। ਪਰ ਕੁਝ ਲੋਕ ਇਹ ਕਹਿ ਰਹੇ ਹੈ ਕਿ DGP ਪੰਜਾਬ ਦੇ ਨੇ ਤੇ ਉਹਨਾਂ ਨੂੰ ਦਿੱਲੀ ਦੇ ਲੀਡਰਾਂ ਦੀ ਫਿਕਰ ਕਿਉਂ ਹੈ? ਉੱਥੇ ਪੰਜਾਬ ਦੇ ਵਿੱਚ ਫਿਕਰ ਹੋਣਾ ਚਾਹੀਦਾ ਨਾ, ਬਾਹਰ ਕਿਉਂ?
ਨਹੀਂ, ਜਿਹੜੇ ਇਹ ਕਹਿੰਦੇ ਨੇ ਨਾ, ਉਹ ਕਦ ਕਹਿੰਦਾ ਮੈਨੂੰ ਦਿੱਲੀ 'ਚ ਫਿਕਰ ਹੈ?
ਹੂੰ
ਉਹ ਤਾਂ ਇਹ ਕਹਿ ਰਿਹਾ ਵੀ ਅਸੀਂ ਇੱਥੇ ਪੰਜਾਬ ਤੋਂ ਸਿਕਿਉਰਿਟੀ ਕਰਾਂਗੇ। ਉਹਨਾਂ ਨੇ ਇਹ ਥੋੜ੍ਹਾ ਕਿਹਾ ਵੀ ਦਿੱਲੀ 'ਚ ਵੀ ਅਸੀਂ ਜ਼ਰੂਰ ਧਿਆਨ ਰੱਖਾਂਗੇ।
ਪਰ ਜਦੋਂ ਜ਼ੈਡ ਪਲੱਸ ਦਿੱਤੀ ਹੋਈ ਸੀ ਇੱਕ ਰਾਜ ਸਭਾ ਮੈਂਬਰ ਰਾਘਵ ਚੱਡਾ ਤੇ ਅਰਵਿੰਦ ਕੇਜਰੀਵਾਲ ਨੂੰ, ਉਹ ਦਿੱਲੀ ਦੇ ਵਿੱਚ ਚੱਲ ਰਹੀ ਹੈ ਜ਼ੈਡ ਪਲੱਸ ਰੱਖਿਆ।
ਦੇਖੋ ਦੇਖੋ ਗੱਲ ਸੁਣੋ, ਇਹ ਤਾਂ ਹੁਣ ਹੁੰਦਾ ਨਹੀਂ ਵੀ ਸਿਕਿਉਰਿਟੀ ਇੱਥੇ ਦੇ ਦਿਓ ਇੱਥੇ ਨਾ ਦੇ ਦਿਓ, ਇਹ ਤਾਂ ਵਿੱਚ ਚਲੋ ਕਰੀ ਵੀ ਜਾ ਸਕਦੀ ਹੈ, ਨਹੀਂ ਵੀ ਕਰੀ ਜਾ ਸਕਦੀ।
ਜੀ। ਹੂੰ
ਮੈਂ ਕਹਿੰਦਾ ਜੇ ਜ਼ੈਡ ਪਲੱਸ ਸਿਕਿਉਰਿਟੀ ਹੋਵੇ, ਪ੍ਰਾਈਮ ਮਿਨਿਸਟਰ ਦਾ ਆਪਦੇ ਕਮਾਂਡੋ ਨਾਲ ਸੀਗੇ,
ਜੀ।
ਪੁਲ ਦੇ ਉੱਤੇ ਆਪਣੀ ਮਰਜ਼ੀ ਨਾਲ ਉਹ ਰੂਟ ਉਹਨਾਂ ਨੇ ਆਪਣੀ ਮਰਜ਼ੀ ਨਾਲ ਬਦਲਿਆ, ਪੁਲ ਤੇ ਮਰਜ਼ੀ ਨਾਲ ਰੁਕੇ ਨੇ।
ਹੂੰ ਹੂੰ
ਬੀਜੇਪੀ ਦੇ ਬੰਦਿਆਂ ਨੇ ਉੱਥੇ ਉਹਨਾਂ ਨੂੰ ਮਿਲੇ ਨੇ, ਉਹਨਾਂ ਨੂੰ ਆਪ ਮਿਲੇ ਨੇ, ਕੋਈ ਉਹਨਾਂ ਨੂੰ ਦਿੱਕਤ ਨਹੀਂ ਹੈ ਜੀ ਉੱਥੇ ਮਿਲਣ 'ਚ, ਜਾਂ ਤਾਂ ਮਿਲਦੇ ਨਾ।
ਹੂੰ
ਇੰਨੀ ਦੇਰ ਰੁਕੇ ਰਹੇ ਨੇ ਉੱਥੇ ਅੱਧਾ ਘੰਟਾ ਪੁਲ ਦੇ ਉੱਤੇ, ਤੇ ਫਿਰ ਵੀ ਚੰਗੇ ਤਾਂ ਪੁਲਿਸ ਵਾਲੇ ਗਏ ਨੇ ਨਾ।
ਜੀ ਜੀ ਜੀ। ਅੱਜ ਜਿਵੇਂ ਡਾਕਟਰ ਸਾਹਿਬ ਤੁਸੀਂ ਜ਼ਿਕਰ ਕੀਤਾ, ਮਾਫ ਕਰਨਾ ਮੈਂ ਤੁਹਾਨੂੰ ਰੋਕ ਰਿਹਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੁਲਿਸ ਕਈ ਵਾਰੀ ਅਧਿਕਾਰੀ ਵੱਡੇ ਕੁਝ ਕਰਨ ਤਾਂ ਵੀ ਮਰ ਜਾਂਦੇ ਆ, ਨਾ ਕਰਨ ਤਾਂ ਵੀ, ਤੇ ਜਿਵੇਂ ਇੱਕ ਪਿੱਛੇ ਜੇ ਹੋਇਆ ਕਿ ਪੁਲਿਸ ਚੌਂਕੀਆਂ ਤੇ ਥਾਣਿਆਂ ਤੇ ਜਿਸ ਤਰ੍ਹਾਂ ਦੇ ਸਿੰਬੋਲਿਕ ਕਹਿ ਲਈਏ ਜਾਂ ਕਹਿ ਲਓ ਸੰਕੇਤ ਦੇਣ ਲਈ, ਖਤਰਾ ਪੈਦਾ ਕਰਨ ਲਈ ਹੈਂਡ ਗ੍ਰਨੇਡ ਜਿਹੜੇ ਸੁੱਟੇ ਗਏ, ਉਸ ਤੋਂ ਬਾਅਦ ਯੂਪੀ ਦੇ ਵਿੱਚ ਹੋਇਆ ਐਨਕਾਊਂਟਰ ਵੀ ਸਵਾਲਾਂ ਦੇ ਘੇਰੇ 'ਚ ਹੀ ਆ ਗਿਆ ਸੀ।
ਤੋ ਜਦ ਵੀ ਕੋਈ ਘਟਨਾ ਜੀ
ਪਹਿਲਾਂ ਪੁਲਿਸ ਨੇ ਕੁਝ ਕੀਤਾ ਨਹੀਂ, ਜਦੋਂ ਕੀਤਾ ਤੇ ਫਿਰ ਵੀ ਸਵਾਲ ਹੋਏ, ਸ਼ੱਕੀ ਨਜ਼ਰ ਨਾਲ ਵੇਖਿਆ ਲੋਕਾਂ ਨੇ ਉਸ ਕਾਰਵਾਈ ਨੂੰ।
ਹੂੰ ਨਹੀਂ, ਉਹ ਠੀਕ ਸ਼ੱਕੀ ਦਾ ਦੇਖਣਾ ਚਾਹੀਦਾ ਸੀ।
ਹੂੰ
ਤੁਸੀਂ ਪੀਲੀਭੀਤ ਜਾ ਕੇ ਕਹਿ ਕੇ ਵੀ ਅਸੀਂ ਬੰਦੇ ਫੜਦੇ, ਇਹ ਭੱਜ ਰਹੇ ਸੀ, ਉਹ ਭੱਜ ਕਿਵੇਂ ਰਹੇ ਸੀ ਵੀ ਤੁਹਾਡੇ ਕੋਲੋਂ?
ਜੀ ਹੂੰ
ਉਹਦੇ ਚ ਕੋਈ ਉਹਦੇ ਚ ਜਿਹੜਾ ਵੀ ਮਾੜਾ ਜਿਹਾ ਵੀ ਪੋਲੀਟੀਕਲ, ਤੁਸੀਂ ਤਾਂ ਪੱਤਰਕਾਰ ਤਾਂ ਰੋਜ਼ ਹੀ ਦੇਖਦੇ ਹੋ ਇਹ ਘਟਨਾਵਾਂ, ਪਰ ਜਿਹੜਾ ਮਾੜਾ ਮੋਟਾ ਸਿਆਸੀ ਐਨਾਲਿਸਿਸ ਜਾਣਦਾ, ਜਿਹੜਾ ਮਾੜਾ ਮੋਟਾ ਪ੍ਰਸ਼ਾਸਨ ਨੂੰ ਜਾਣਦਾ, ਉਹ ਤਾਂ ਹਰੇਕ ਨੂੰ ਦਿਖਦਾ ਵੀ ਇਹ ਮੁਕਾਬਲਾ ਥੋੜ੍ਹਾ ਹੈ।
ਜੀ ਜੀ ਹੂੰ
ਜਿਵੇਂ ਪਹਿਲਾਂ ਉੱਥੇ ਇੱਕ ਡਾਕਟਰ ਦਾ ਰੇਪ ਹੋਇਆ ਸੀ ਕਿ ਉਹ ਡਾਕਟਰ ਵੈਟਰਨਰੀ ਡਾਕਟਰ ਦਾ, ਤੇ ਉਹਦੇ ਬੰਦੇ ਪੁਲ ਦੇ ਥੱਲੇ ਜਾ ਕੇ ਜਿੱਥੇ ਰੇਪ ਹੋਇਆ ਸੀ ਉੱਥੇ ਮਾਰਤੇ, ਕਹਿੰਦਾ ਕੋਈ ਮੁਕਾਬਲਾ ਹੋਇਆ।
ਜੀ ਹਾਂਜੀ ਹੂੰ
ਇਹ ਜਿਹੜਾ ਪੀਡੀਪੀ ਦਾ ਹੈ ਤਾਂ ਉਹੀ ਜਿਹੀ ਮੁਕਾਬਲਾ ਹੈ।
ਹੂੰ
ਇਹ ਤਾਂ ਇਹ ਤਾਂ ਇਹ ਤਾਂ ਇਹਨਾਂ ਨੂੰ ਜਿਹੜੇ ਤਾਂ ਗ੍ਰਨੇਡ ਸੁੱਟੇ ਗਏ ਵੀ ਥਾਣਿਆਂ ਦੀ ਰਾਖੀ ਨਹੀਂ ਹੋਈ, ਉਹ ਕ੍ਰਿਟਿਸਿਜ਼ਮ ਆਲੋਚਨਾ ਠੀਕ ਸੀ।
ਹੂੰ
ਦੂਜੀ ਗੱਲ, ਜਿਹੜਾ ਉਦੋਂ ਅੱਗੇ ਫੜ ਕੇ ਮਾਰ ਗਿਆ ਉਹ ਵੀ ਆਲੋਚਨਾ ਠੀਕ ਸੀ, ਕਿਉਂਕਿ ਉਹ ਤਾਂ ਸਾਹਮਣੇ ਦਿਖਦਾ।
ਹੂੰ ਜੀ
ਇੱਕ ਆਪਣੇ ਅਖਾਣ ਹੈ, ਹਾਥ ਕੰਗਨ ਕੋ ਆਰਸੀ ਕਿਆ,
ਜੀ
ਜਦ ਸਾਹਮਣੇ ਦਿਖਦਾ ਉਹਨੂੰ ਉਹਨੂੰ ਅਸੀਂ ਦਿਖਾਣਾ ਕੀ ਹੈ ਹੋਰ।
ਹੂੰ
ਉਹ ਆਲੋਚਨਾ ਦੋਨੇ ਪਾਸੇ ਠੀਕ ਸੀ, ਪਰ ਇਸ ਵੇਲੇ ਜਿਹੜੀ ਸਿਆਸੀ ਲੀਡਰਾਂ ਦੀ ਸੁਰੱਖਿਆ ਦੇ ਉੱਤੇ ਆਲੋਚਨਾ ਹੈ, ਉਹ ਆਮ ਲਾਅ ਐਂਡ ਆਰਡਰ ਦੀ ਗੱਲ ਹੈ, ਇਹ ਵਿਸ਼ੇਸ਼ ਲਾਅ ਐਂਡ ਆਰਡਰ ਦੀ ਗੱਲ ਹੈ ਅਮਨ ਕਾਨੂੰਨ ਦੀ, ਕਿਉਂਕਿ ਜਿਹੜੇ ਚਾਹੇ ਸਾਡੇ ਉਹਨਾਂ ਨਾਲ ਸੌ ਮਤਭੇਦ ਹੋਣ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਧਾਨ ਮੰਤਰੀ ਨੇ, ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਮੁੱਖ ਮੰਤਰੀ ਨੇ, ਜੇ ਉਹ ਪੰਜਾਬ ਤੋਂ ਆਉਂਦੇ ਨੇ ਉਹ ਪੰਜਾਬ ਦੇ ਗੈਸਟ ਨੇ, ਆਰੋ ਮਾਨਯੋਗ ਗੈਸਟ ਨੇ, ਤੇ ਇੱਥੋਂ ਦਾ ਸੁਰੱਖਿਆ ਬਲਾਂ ਦਾ ਵੀ ਆਪਣੀ ਡਿਊਟੀ ਆ, ਭਾਵੇਂ ਕਿ ਉਹਨਾਂ ਦੀ ਆਪਣੀ ਸਿਕਿਉਰਿਟੀ ਹੁੰਦੀ ਆ।
ਜੀ ਹੂੰ ਜੀ ਹੂੰ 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 ਜੀ ਜੀ
ਸੋ ਇਸ ਕਰਕੇ ਮੈਨੂੰ ਇਹਨਾਂ ਦੋਹਾਂ ਦੇ ਵਿੱਚ ਕੋਈ ਆਪਾ ਨਹੀਂ ਪੈਂਦਾ। ਉਹਨਾਂ ਦੀ ਆਲੋਚਨਾ ਦੋਨੇ ਤਰ੍ਹਾਂ ਹੀ ਜਾਇਜ਼ ਸੀ ਕਿ ਥਾਣਿਆਂ ਦੀ ਤੁਸੀਂ ਰਾਖੀ ਨਹੀਂ ਕਰ ਸਕਦੇ, ਪਰ ਤੇ ਬੰਦੇ ਤੁਸੀਂ ਮਾਰਤੇ, ਦੋਨੋਂ ਆਲੋਚਨਾ ਠੀਕ ਸੀਗੀਆਂ।
ਹੂੰ ਹੂੰ
ਪਰ ਹੁਣ ਵਾਲੀ ਜਿਹੜੀ ਆਲੋਚਨਾ ਹੈ ਉਹ ਇਸ ਪੱਖੋਂ ਕਿ ਵੀ ਇਹ ਇਹਨਾਂ ਨੇ ਇਹਨਾਂ ਦੀ ਪਰਸੈਪਸ਼ਨ ਹੈ ਇਹ, ਐਂ ਤਾਂ ਫਿਰ ਕਾਹਨੂੰ ਕੁਝ ਕਰਨੀ ਨਹੀਂ ਦਿਓਗੇ ਤੁਸੀਂ, ਕਹੋਗੇ ਇਹਦਾ ਪਰਸੈਪਸ਼ਨ ਗਲਤ ਹੈ।
ਹੂੰ ਹੂੰ ਹੂੰ
ਫਿਰ ਜੇ ਉਹ ਇਹ ਕਹਿੰਦਾ ਵੀ ਪਰਸੈਪਸ਼ਨ ਗਲਤ ਹੈ, ਉਹ ਲਿਖ ਕੇ ਭੇਜਣ ਵੀ Gaurav Yadav I P S ਹੈ, ਕੇਂਦਰ ਦੇ ਕੰਟਰੋਲ 'ਚ ਹੈ, ਆਈ ਪੀ ਐਸ ਦਾ ਕੰਟਰੋਲਿੰਗ ਅਥਾਰਟੀ ਹੈ ਜਿਹੜੀ ਹੋਮ ਮਿਨਿਸਟਰੀ ਹੈ, ਤੇ ਫਿਰ ਹੋਮ ਮਿਨਿਸਟਰੀ ਉੱਤੇ ਐਕਸ਼ਨ ਲਵੇ ਨਾ ਵੀ ਤੂੰ ਗਲਤ ਪਰਸੈਪਸ਼ਨ ਦੇ ਰਿਹਾ, ਤੈਨੂੰ ਤਾਂ ਪਰਸੈਪਸ਼ਨ ਨਹੀਂ ਲਿਖਣੀ ਆਉਂਦੀ।
ਹੂੰ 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 ਜੀ ਹੂੰ ਹੂੰ
ਆਪਾਂ ਇਹ ਤਾਂ ਨਾ ਨਾ ਕਰੀਏ, ਹੋਮ ਮਿਨਿਸਟਰੀ ਦੇ ਅੰਡਰ ਹੈ ਉਹ, ਹੋਮ ਮਿਨਿਸਟਰੀ ਦੇ ਅੰਡਰ ਹੀ ਉੱਥੋਂ ਦੀ ਪੁਲਿਸ ਹੈ, ਦਿੱਲੀ ਸਟੇਟ ਦੀ ਵੀ।
ਜੀ ਜੀ ਹੂੰ ਹੂੰ ਜੀ
ਦੇਸ਼ ਦੀ ਸਟੇਟ ਦੀ ਪੁਲਿਸ ਹੈ ਤੇ ਇਹਦਾ ਕੈਡਰ ਉਹਦੇ ਅੰਡਰ ਆਈ ਪੀ ਐਸ ਦਾ, ਤੇ ਫਿਰ ਲੈ ਲਈ ਨਾ ਉਹ ਗ੍ਰਹਿ ਮੰਤਰੀ ਜੀ ਕੰਮ ਉਹਦੇ ਤੇ ਐਕਸ਼ਨ।
ਹੂੰ
ਸੋ ਮੈਨੂੰ ਨਹੀਂ ਲੱਗਦਾ ਇਹਨੂੰ ਆਪਾਂ ਜੇ ਇਸ ਤਰ੍ਹਾਂ ਤਾਂ ਜਿਹਨੂੰ ਮਰਜ਼ੀ ਫਿਰ ਆਲੋਚਨਾ ਕਰਨੀ ਹੈ ਤੇ ਜਿਵੇਂ ਮਰਜ਼ੀ ਕਰਨੀ ਹੈ।
ਹੂੰ ਜੀ ਜੀ ਇਹ
ਪਰਸੈਪਸ਼ਨ ਥ੍ਰੈਟਨਿੰਗ ਹੋ ਸਕਦੀ ਹੈ, ਇਹ 'ਚ ਕੋਈ ਡਾਊਟ ਨਹੀਂ। ਆਪਾਂ ਹਾਂ ਇਹਦੇ 'ਚ ਇਹ ਕਹਿ ਸਕਦਾ ਵੀ ਲਾਅ ਐਂਡ ਆਰਡਰ ਦਾ ਭੱਠਾ ਬਹਿ ਗਿਆ ਮੁਲਕ 'ਚ,
ਹੂੰ
ਲਾਅ ਐਂਡ ਆਰਡਰ ਦਾ ਭੱਠਾ ਹੈ ਬਹਿ ਗਿਆ। ਇੱਕ ਪਾਸੇ ਫੜ ਫੜ ਕੇ ਬੰਦੇ ਮਾਰੇ ਜਾ ਰਹੇ ਨੇ, ਇੱਕ ਪਾਸੇ ਮੌਬ ਇਕੱਠਾ ਕਰਕੇ ਮਾਰੇ ਜਾ ਰਹੇ ਨੇ, ਇੱਕ ਪਾਸੇ ਜਾਤ ਪਾਤ ਦੇ ਨਾਂ ਤੇ ਆ ਜਿਹੜਾ ਦਾਨਗੜ੍ਹ 'ਚ ਹੋਇਆ ਉਹ ਕੀ ਹੋਇਆ?
ਜੀ ਹੂੰ ਹੂੰ
ਉੱਥੇ ਪੁਲਿਸ ਇੱਕ ਪਾਸੇ ਖੜੀ ਸੀ ਵੀ ਨਹੀਂ ਨਹੀਂ ਜੀ ਆਏ ਨਹੀਂ ਹੈਗਾ, ਆਏ ਨਹੀਂ ਹੈਗਾ, ਫਿਰ ਉਹਨਾਂ ਨੂੰ ਫੜ ਵੀ ਰਹੇ ਨੇ।
ਜੀ
ਸੋ ਪੰਜਾਬ ਦੇ ਵਿੱਚ ਪੁਲਿਸ ਦਾ ਜਿਹੜਾ ਕੰਮ ਹੈ ਉਹਨੂੰ ਹੋਰ ਚੁਸਤ ਦਰੁਸਤ ਕਰਨ ਦੀ ਲੋੜ ਹੈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਜੀ। ਇੱਕ ਗੱਲ, ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੀਆਂ ਚੋਣਾਂ ਦੇ ਦੌਰਾਨ ਦੋ ਬਿਆਨ ਸਾਹਮਣੇ ਆਏ।
ਪਰ
ਇੱਕ ਤੇ ਭਾਜਪਾ ਦੇ ਲੀਡਰ ਕਹਿੰਦੇ ਕਿ ਪੰਜਾਬ ਦੀਆਂ ਗੱਡੀਆਂ ਇੱਥੇ ਕੀ ਕਰਦੀਆਂ ਫਿਰਦੀਆਂ, ਉਸ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਵੀ, ਕੇਜਰੀਵਾਲ ਨੇ ਵੀ ਕਿਹਾ ਕਿ ਪੰਜਾਬ ਦੇ ਲੋਕ ਕੀ ਦਿੱਲੀ ਨਹੀਂ ਆ ਸਕਦੇ, ਇੱਕ ਉਹ ਬਿਆਨ।
ਜੀ ਜੀ
ਦੂਜਾ, ਪੰਜਾਬ ਨੂੰ ਲੈ ਕੇ ਕਾਂਗਰਸ ਦੇ ਇੱਕ ਵਿਧਾਇਕ ਹਿਮਾਚਲ ਪ੍ਰਦੇਸ਼ ਤੋਂ ਨੇ, ਉਹ ਕਹਿੰਦੇ ਕਿ ਸਾਰਾ ਨਸ਼ਾ ਹੀ ਪੰਜਾਬ ਤੋਂ ਆ ਰਿਹਾ ਹਿਮਾਚਲ ਵਿੱਚ। ਇਹਨਾਂ ਦੋਵਾਂ ਗੱਲਾਂ ਤੇ ਪੰਜਾਬ ਕਿਤੇ ਨਾ ਕਿਤੇ ਇੱਕ ਸੌਫਟ ਟਾਰਗੇਟ ਬਣਿਆ। ਤੁਸੀਂ ਉਸ ਕੀ ਸਮਝਿਆ ਜਦੋਂ ਇਹ ਗੱਲਾਂ ਬਿਆਨ ਸਾਹਮਣੇ ਆ ਰਹੇ ਸੀ, ਲੋਕੀ ਬੁਰਾ ਭਲਾ ਵੀ ਕਹਿ ਰਹੇ ਸੀ ਉਹਨਾਂ ਦੋਵਾਂ ਲੀਡਰਾਂ ਨੂੰ ਕਿ ਪੰਜਾਬ ਹੀ ਕਿਉਂ ਦਿਖਦਾ ਸਾਰਿਆਂ ਨੂੰ?
ਦੇਖੋ ਲਾਡੂਕਾ ਜੀ, ਜਿਹਦਾ ਮੈਂ ਸ਼ੁਰੂ ਕਰਿਆ ਵੀ ਪੰਜਾਬ ਦੇ ਉੱਤੇ ਹਮਲਾ ਹੈ, ਪੰਜਾਬ ਨੂੰ ਟੋਟੇ ਟੋਟੇ ਕਰਕੇ ਤੁਸੀਂ ਦੇਖੋ ਇੱਥੇ ਚੌਂਕ ਸੜਕਾਂ ਨਿਕਲੀਆਂ ਨੇ, ਇੱਥੇ ਗੈਸ ਪਾਈਪ ਲਾਈਨਾਂ ਵਿਛ ਰਹੀਆਂ ਨੇ, ਇੱਥੇ ਹੁਣ ਕਹਿ ਕਟੜੇ ਤੋਂ ਜੰਮੂ ਤੱਕ ਅਸੀਂ ਉੱਥੇ ਜੰਮੂ ਨੇ ਕਸ਼ਮੀਰ ਤੱਕ ਸ਼੍ਰੀਨਗਰ ਤੱਕ ਇੱਕ ਰੇਲਵੇ ਲਾਈਨ ਵਿਛਾ ਦੇਣੀ ਹੈ ਨਵੀਂ, ਉਹਦੀ ਜ਼ਮੀਨ ਅਕਵਾਇਰ ਹੋਣੀ ਹੈ, ਤੇ ਫਿਰ ਇੱਥੇ ਬਿਜਲੀ ਦੀਆਂ ਵਾਸਤੇ, ਫਿਰ ਇੱਥੇ ਟੈਲੀਫੋਨ ਵਾਸਤੇ, ਬੜਾ ਕੁਛ ਇੱਥੇ।
ਜੀ ਜੀ ਹੂੰ ਹੂੰ ਜੀ
ਇਹ ਅਸਲ 'ਚ ਪੰਜਾਬ ਦੀ ਜ਼ਮੀਨ ਤੇ ਕਬਜ਼ੇ ਦੇ ਵਾਸਤੇ ਇਹੋ ਜਿਹੇ ਤਰੀਕੇ ਸਿੱਧੇ ਰੂਪ 'ਚ ਨਹੀਂ ਹੁੰਦੇ ਹੁੰਦੇ, ਬਹੁਤ ਸਾਰੇ ਟੇਢੇ ਢੰਗ ਨਾਲ ਗੱਲਾਂ ਹੁੰਦੀਆਂ ਨੇ ਵੀ ਪੰਜਾਬ ਨੂੰ ਬੇਚੈਨ ਸਟੇਟ ਐਲਾਨ ਕਰ ਦੋ ਵੀ ਇੱਥੇ ਤਾਂ ਬੇਚੈਨੀ ਬਹੁਤ ਆ, ਲੋਕਾਂ ਨੂੰ ਡਰਾ ਦਿਓ ਵੀ ਤੁਸੀਂ ਮਾਰੇ ਜਾਓਗੇ ਜੇ ਪੰਜਾਬ 'ਚ ਗਏ, ਤਾਂ ਕਿ ਇੱਥੇ ਕੋਈ ਵਪਾਰੀ ਨਾ ਆਵੇ, ਇੱਥੇ ਕੋਈ ਇੰਡਸਟਰੀਲਿਸਟ ਨਾ ਆਵੇ, ਇੱਥੇ ਕੋਈ ਬੁੱਧੀਜੀਵੀ ਕੰਮ ਕਰਨ ਨੂੰ ਤਿਆਰ ਨਾ ਹੋਵੇ।
ਹੂੰ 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 ਹੂੰ
ਇਹ ਤਾਂ ਜੀ ਸਟੇਟ ਬੜੀ ਮਾੜੀ ਹੈ, ਇੱਥੇ ਤਾਂ ਕਾਨੂੰਨ ਅਮਨ ਕਾਨੂੰਨ ਦਾ ਹਾਲ ਹੀ ਬਹੁਤ ਮਾੜਾ।
ਹੂੰ
ਇਹ ਉਹ ਗੱਲ ਪੈਦਾ ਕਰਨੀ ਉਸ ਸਟੇਟ ਦੇ ਵਿੱਚ ਹੈ ਜਿਹੜੀ ਸਟੇਟ ਇੱਥੋਂ ਦੀ ਜ਼ਮੀਨ ਖੋਹ ਕੇ, ਇੱਥੋਂ ਦਾ ਵਪਾਰ ਖੋਹ ਕੇ ਉਹ ਅੰਬਾਨੀਆਂ ਅਡਾਨੀਆਂ ਨੂੰ ਕਾਰਪੋਰੇਟ ਨਹੀਂ ਦੇਣਾ ਚਾਹੁੰਦੀ ਹੈ।
ਜੀ।
ਤੇ ਪੰਜਾਬੀਆਂ ਨੂੰ ਸਮਝਣਾ ਪਏਗਾ, ਜੇ ਪੰਜਾਬੀ ਆਪਸ ਵਿੱਚ ਵੀ ਕਰੇ, ਇੱਥੋਂ ਦੀ ਕਾਂਗਰਸ ਆਪ ਦੇ ਉਲਟ ਹੋ ਜੇ, ਆਪ ਅਕਾਲੀਆਂ ਦੇ ਉਲਟ, ਅਕਾਲੀ ਆਪ ਦੇ, ਇਹ ਆਪਸ ਵਿੱਚ ਜ਼ਿਆਦਾ ਲੜਦੇ ਨੇ, ਇਹ ਕੇਂਦਰ ਨਾਲ ਸਿੱਧੀ ਟੱਕਰ ਨਹੀਂ ਲੈਂਦੇ ਇਕੱਠੇ ਹੋ ਕੇ।
ਹੂੰ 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 ਮੇਰਾ ਸਵਾਲ ਵੀ ਇੱਥੇ ਇਹੀ ਸੀ ਕਿ ਫਿਰ ਤੁਹਾਡੇ ਵਰਗੇ ਲੋਕ ਬੁੱਧੀਵਾਨ, ਸੂਝਵਾਨ ਹੋਰ ਵੀ ਬੜੇ ਲੋਕ ਨੇ ਜਿਹੜੇ ਇਸ ਗੱਲ ਦੇ ਉੱਤੇ ਚਰਚਾ ਕਰਦੇ ਨੇ ਕਿ ਹਾਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਲਈ ਲੜਨਾ ਵੀ ਪੈਣਾ ਹੈ, ਪਰ ਲੜਨ ਦੀ ਜਦੋਂ ਵਾਰੀ ਆਉਂਦੀ ਹੈ ਸਿਆਸੀ ਜਮਾਤਾਂ ਦੇ ਆਗੂ ਬੜਾ ਪੈਰ ਪਿਛਾਂਹ ਨੂੰ ਖਿੱਚ ਲੈਂਦੇ ਆ, ਉਹਦੀ ਵਜ੍ਹਾ ਕੀ ਹੋ ਸਕਦੀ ਹੈ?
ਬਿਲਕੁਲ ਠੀਕ ਹੈ ਤੁਹਾਡੀ ਗੱਲ, ਕਿਉਂਕਿ ਸਿਆਸੀ ਜਮਾਤਾਂ ਦੇ ਆਗੂ ਆਪਾਂ ਕਹਿੰਦੇ ਆ ਉਹ ਸਿਆਸੀ ਨੇ, ਉਹ ਸਿਆਸੀ ਆਗੂ ਥੋੜ੍ਹੇ ਨੇ, ਉਹ ਤਾਂ ਹੈਗੇ ਨੇ ਜਿਹੜੇ ਉਹ ਅਹੁਦੇ ਦੇ ਭੁੱਖੇ ਨੇ, ਉਹ ਪਰਿਵਾਰੀ, ਵਪਾਰੀ ਤੇ ਦਰਬਾਰੀ ਨੇ, ਸਿਆਸਤ ਤੋਂ ਕਰ ਹੀ ਨਹੀਂ ਰਹੇ।
ਹੂੰ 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 ਹੂੰ
ਉਹ ਇੰਸਟਾਗ੍ਰਾਮ ਦੇ ਉੱਤੇ, WhatsApp ਦੇ ਉੱਤੇ, ਫੇਸਬੁੱਕ ਦੇ ਉੱਤੇ, ਐਕਸ ਦੇ ਉੱਤੇ ਜਾਂ ਕੋਈ ਇੰਟਰਵਿਊ ਦੇ ਕੇ ਆਪਣਾ ਕੰਮ ਚਲਾ ਰਹੇ ਨੇ, ਲੋਕਾਂ ਤੋਂ ਜਾ ਹੀ ਨਹੀਂ ਰਹੇ।
ਹੂੰ
ਇੱਕ ਸੌ ਸਤਾਰਾਂ ਐਮ ਐਲ ਏ ਨੇ ਪੰਜਾਬ ਦੇ, ਠੀਕ ਹੈ ਨਾ, ਇੱਕ ਸੌ ਨਹੀਂ ਗਿਆ ਇੱਕ ਸੌ ਸੋਲਾਂ ਕਹਿ ਲਓ, ਇਹਨਾਂ ਨੂੰ ਸੌ ਸੌ ਪਿੰਡ ਆਉਂਦਾ ਹੈ।
ਜੀ ਹੂੰ ਜੀ।
ਤੁਸੀਂ ਇੰਝ ਕਰੋ, ਜਿਹੜਾ ਮਰਜ਼ੀ ਕੰਮ ਐਮ ਐਲ ਏ ਦਾ ਜਿਹੜਾ ਤੁਹਾਨੂੰ ਨੇੜੇ ਪੈਂਦਾ ਹੋਵੇ, ਖਰੜ ਮੁਹਾਲੀ ਵਾਲੇ ਏਰੀਏ 'ਚ, ਇਹਦੇ ਇੱਕ ਐਮ ਐਲ ਏ ਦੇ ਪਿੰਡ ਦਾ ਜੀ ਉਹ ਸੌ ਪਿੰਡ ਪਊਗਾ ਉਹਦੇ ਖੇਤਰ 'ਚ।
ਹੂੰ ਹੂੰ ਜੀ।
ਉਹਨਾਂ ਪਿੰਡਾਂ 'ਚ ਦੌਰਾ ਕਰਕੇ ਦੇਖ ਲਿਓ, ਜੇ ਪਿਛਲੇ ਤਿੰਨ ਸਾਲ ਹੋ ਗਏ ਹੁਣ ਤਾਂ ਸਰਕਾਰ ਬਣੀ ਨੂੰ, ਤੇ ਤਿੰਨ ਸਾਲਾਂ 'ਚ ਇੱਕ ਵਾਰੀ ਦਸਾਂ ਪਿੰਡਾਂ ਦਾ ਇਕੱਠ ਕਰਕੇ ਵੀ ਐਮ ਐਲ ਏ ਨੇ ਲੋਕਾਂ ਦੀ ਗੱਲ ਸੁਣੀ ਹੋਵੇ।
ਹੂੰ ਹੂੰ
ਗੱਡੀਆਂ ਮਿਲੀਆਂ ਨੇ, ਤੇਲ ਮਿਲਿਆ ਹੋਇਆ, ਕਾਂਸਟੀਚੁਐਂਸੀ ਹਲਕਾ ਹਲਕੇ ਵਾਸਤੇ ਪੈਸੇ ਮਿਲਦੇ ਨੇ ਉਹ ਦਫ਼ਤਰ ਚਲਾਉਣ ਵਾਸਤੇ।
ਹੂੰ
ਸੋ ਇਹ ਸਿਆਸਤ ਨਹੀਂ ਕਰ ਰਹੇ, ਲੋਕਾਂ 'ਚ ਜਾ ਹੀ ਨਹੀਂ ਰਹੇ।
ਜੀ।
ਜਦ ਇਹ ਲੋਕਾਂ 'ਚ ਨਹੀਂ ਜਾ ਰਹੇ, ਫਿਰ ਇੱਕ ਦੂਜੇ ਨੂੰ ਦੋਸ਼ ਦਿੰਦੇ ਨੇ ਤੇ ਕੇਂਦਰ ਦੇ ਸਾਹਮਣੇ ਬੋਲਣ ਦੀ ਕਿਸੇ ਦੀ ਵੀ ਹਿੰਮਤ ਨਹੀਂ।
ਹੂੰ ਹੂੰ
ਅਕਾਲੀਆਂ ਦੇ ਧੜਿਆਂ ਦੀ ਲੜਾਈ ਹੋ ਰਹੀ ਹੈ,
ਜੀ
ਦੋ ਪੌਣੇ ਦੋ ਮਹੀਨੇ ਹੋ ਗਏ ਨਾ, ਤੁਸੀਂ ਕਦੇ ਇੱਕ ਦਿਨ ਇਹ ਸੁਣਿਆ ਵੀ ਅਸੀਂ ਕੇਂਦਰ ਤੋਂ ਆਪਣੇ ਹੱਕ ਲਵਾਂਗੇ ਤਾਂ ਪੰਜਾਬ ਵਿਕਸਿਤ ਹੋਊ?
ਜੀ। ਬਿਲਕੁਲ ਨਹੀਂ। ਆਪਸੀ ਜਿਹੜੀ ਖਾਨਾ ਜੰਗੀ ਤੇ ਆਪਸੀ ਵਿਰੋਧਤਾ, ਇੱਕ ਦੂਜੇ ਤੇ ਬਿਆਨਬਾਜ਼ੀ, ਉਹ ਜ਼ਿਆਦਾ ਜ਼ੋਰਾਂ ਤੇ ਹੈ।
ਜੋ ਉਹਦੇ ਉਹੀ ਜ਼ੋਰਾਂ ਤੇ ਹੈ, ਕੇਂਦਰ ਤੋਂ ਤਾਂ ਮੰਗਣ ਦੀ ਗੱਲ ਹੀ ਨਹੀਂ ਕਰਦੇ।
ਹੂੰ
ਜੇ ਅਕਾਲੀ ਸਭ ਤੋਂ ਜ਼ਿਆਦਾ ਮੰਗਣ ਦੇ ਦਾਅਵੇਦਾਰ ਹੋ ਸਕਦੇ ਨਾ ਪੰਜਾਬ ਦੇ, ਕਹਿੰਦੇ ਨੇ ਵੀ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਦੋਨੇ ਗਰੁੱਪਾਂ 'ਚ ਜੇ ਇੱਕ ਦਿਨ ਬਿਆਨ ਆਇਆ ਹੋਵੇ ਦੱਸ ਦਿਓ, ਕੋਈ ਬਿਆਨ ਕੱਢ ਕੇ ਦਿਖਾ ਦਿਓ ਵੀ ਜੀ ਕੇਂਦਰ ਨੇ ਸਾਡੇ ਹੱਕ ਖੋਹੇ ਹੋਏ ਨੇ, ਅਸੀਂ ਹੁਣ ਉਹ ਲੈ ਕੇ ਦਿਖਾਵਾਂਗੇ।
ਹੂੰ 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 ਹੂੰ
ਇਹ ਕਾਂਗਰਸ ਕਾਂਗਰਸ ਨੇ ਕਦੇ ਹੱਕਾਂ ਦੀ ਪੰਜਾਬ ਦੇ ਦੀ ਗੱਲ ਕਰੀ ਹੋਵੇ?
ਹੂੰ
ਹਾਂ, ਜਿੱਦੇ ਚੰਡੀਗੜ੍ਹ 'ਚ ਜ਼ਮੀਨ ਦੇ ਉੱਤੇ ਭਗਵੰਤ ਮਾਨ ਉਲਟਾ ਬਿਆਨ ਦਿੰਦਾ, ਉਹਦੇ ਜ਼ਰੂਰ ਬੋਲਦੇ ਨੇ।
ਹੂੰ
ਸਿਰਫ ਇੱਕ ਮੌਕਾ ਮੈਂ ਦੇਖਿਆ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਤੇ, ਸ਼ਾਇਦ ਤੁਸੀਂ ਵੀ ਉਹਦੇ ਕਵਰ ਕਰਿਆ ਹੋਵੇ ਉਹਨਾਂ ਨੂੰ, ਉਹਦੇ ਇਹ ਕਾਂਗਰਸੀ ਤੇ ਅਕਾਲੀ ਇਕੱਠੇ ਹੋਏ ਨੇ ਕਿ ਇੱਥੇ ਚੋਣ ਹੋਣੀ ਚਾਹੀਦੀ ਹੈ ਪੰਜਾਬ ਦੀ ਯੂਨੀਵਰਸਿਟੀ।
ਹੂੰ ਜੀ ਜੀ ਜੀ। ਜੀ ਜੀ ਜੀ।
ਨਹੀਂ ਤਾਂ ਮੈਂ ਤਾਂ ਕਦੇ ਇਹਨਾਂ ਨੂੰ ਇਕੱਠੇ ਨਹੀਂ ਹੁੰਦੇ ਦੇਖਿਆ। ਤੁਸੀਂ ਠੀਕ ਕਹਿ ਰਹੇ ਹੋ ਲਾਧੂਕਾ ਜੀ, ਜਿਵੇਂ ਘੋਖ ਕਰਕੇ ਤੁਸੀਂ ਖਬਰ ਨੂੰ ਬਣਾਉਂਦੇ ਹੋ, ਮੈਨੂੰ ਇਹ ਲੱਗਦਾ ਹੈ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਇੱਕ ਕਿਸਮ ਦਾ ਪੰਜਾਬ ਨੂੰ ਬੇਦਾਵਾ ਕੀਤਾ।
ਹੂੰ ਹੂੰ ਜੀ
ਇਹ ਵੱਡੀ ਗੱਲ ਹੈ ਕਿ ਨਹੀਂ, ਪਰ ਇਹ ਸੱਚੀ ਮੁੱਚੀ ਦੀ ਗੱਲ ਹੈ।
ਹੂੰ ਹੂੰ
ਜਿੰਨੀਆਂ ਪਾਰਟੀਆਂ ਬਣੀਆਂ ਨੇ, ਨਵੀਆਂ ਬਣ ਰਹੀਆਂ ਨੇ, ਪੁਰਾਣੀਆਂ ਬਣ ਰਹੀਆਂ ਨੇ, ਤੁਸੀਂ ਕਿਸੇ ਇੱਕ ਪਾਰਟੀ ਦੇ ਪੋਸਟ ਦਿਖਾ ਦਿਓ ਵੀ ਉਹਨੇ ਕਹਿੰਦਿਆ ਹੋਵੇ ਕਿ ਅਸੀਂ ਵੀ ਕੇਂਦਰ ਤੋਂ ਆਪਣੇ ਹੱਕ ਖਵਾਉਂਦੇ।
ਹੂੰ ਹੂੰ
ਦੇਖੋ ਇੱਕ ਲਾਈਨ ਚ ਕਹਾਂਗਾ, ਸਿੱਖਿਆ ਦੇ ਉੱਪਰ ਲਾ ਕੇ
ਹੂੰ ਔਰ ਜਿਹੜਾ ਖੇਤੀ ਦੀ ਮੰਡੀਕਰਨ ਦੀ ਨਵੀਂ ਨੀਤੀ ਵੀ ਆਈ, ਉਹ ਵੀ ਕਿਸਾਨ ਜਥੇਬੰਦੀਆਂ ਨੇ ਪ੍ਰੈਸ਼ਰ ਦਬਾਅ ਬਣਾਇਆ, ਫਿਰ ਜਾ ਕੇ ਸਰਕਾਰ ਨੇ ਸਿਰਫ ਲਿਖਤੀ ਰੂਪ 'ਚ ਭੇਜਿਆ ਪੱਤਰ ਕਿ ਸਾਨੂੰ ਮਨਜ਼ੂਰ ਨਹੀਂ ਉਹ ਪਾਲਿਸੀ। ਇਹਦੇ ਉੱਤੇ ਗਰਾਊਂਡ ਪੱਧਰ ਤੇ ਕੋਈ ਪ੍ਰੋਟੈਸਟ ਨਹੀਂ ਹੋਇਆ।
ਉਹ ਤਾਂ ਉਹ ਤਾਂ ਕਿਸਾਨ, ਉਹ ਤਾਂ ਕਿਸਾਨ ਜਥੇਬੰਦੀਆਂ ਨਾ, ਇਹਨਾਂ ਨੇ ਇੱਕ ਇਜਲਾਸ ਬਣਾ ਲੈਂਦੇ ਉਸ ਗੱਲ ਦੇ ਉੱਤੇ, ਰੱਦ ਕਰਦੇ ਇਜਲਾਸ ਬਣਾ ਕੇ।
ਹੂੰ
ਸਿੱਖਿਆ ਦੇ ਉੱਤੇ, ਸਿਹਤ ਦੇ ਉੱਤੇ, ਜੰਗਲਾਂ ਦੇ ਉੱਤੇ, ਪਾਣੀ ਦੇ ਉੱਤੇ, ਕਾਨਾਂ ਦੇ ਉੱਤੇ, ਰੇਤ ਬਜਰੀ ਦੇ ਉੱਤੇ, ਫੇਰ ਆਪਣਾ ਇਹ ਲਾਅ ਐਂਡ ਆਰਡਰ ਦੇ ਉੱਤੇ, ਜੀਐਸਟੀ ਦੇ ਉੱਤੇ, ਐਕਸਾਈਜ਼ ਦੇ ਉੱਤੇ, ਜੇ ਸਾਰੇ ਕਾਸੇ ਤੇ ਕਬਜ਼ਾ ਕੇਂਦਰ ਦਾ ਹੈ ਤੇ ਫਿਰ ਤੁਸੀਂ ਇੱਥੇ ਕਰੋਗੇ ਕੀ ਆਪ?
ਜੀ ਹੂੰ ਹੂੰ
ਉਹਦੇ ਤੇ ਬੋਲਦੇ ਆ। ਜਿਵੇਂ ਤੁਸੀਂ ਮੰਡੀਕਰਨ ਖੇਤੀ ਦੀ ਗੱਲ ਕਰਤੀ, ਜਿਵੇਂ ਤੁਸੀਂ ਯੂਰੀਆ ਦਾ ਨਾ ਤਾਂ ਕੇਂਦਰ ਡਿਸਾਈਡ ਕਰਦੇ ਵੀ ਕਿੰਨਾ ਭੇਜਾਂਗੇ ਕਿੰਨਾ ਨਹੀਂ, ਫਸਲ ਚੁੱਕਣੀ ਹੈ ਤਾਂ ਕੇਂਦਰ ਫੈਸਲਾ ਕਰਦਾ ਵੀ ਚੁੱਕਣੀ ਹੈ ਕਿ ਨਹੀਂ ਚੁੱਕਣੀ।
ਹੂੰ ਜੀ ਹੂੰ
ਜੇ ਹਰੇਕ ਚੀਜ਼ ਕੇਂਦਰ ਨੇ ਫੈਸਲਾ ਕਰਨਾ ਹੈ ਤੇ ਫਿਰ ਪੰਜਾਬ ਕੀ ਰਹਿ ਗਿਆ? ਸੋ ਪੰਜਾਬ ਦੇ ਹੱਕਾਂ ਦੀ ਲੜਾਈ ਇਹ ਨਹੀਂ ਲੜ ਰਹੇ, ਇਹ ਪੰਜਾਬ ਦੇ ਹੱਕ ਗਹਿਣੇ ਧਰਨ ਨੂੰ ਤਿਆਰ ਨੇ ਆਪਦੀ ਕਦਰ ਵਾਸਤੇ।
ਹੂੰ ਹੂੰ
ਇਹਨਾਂ ਚੋਂ ਕੋਈ ਪਾਰਟੀ ਦਿਖਾਓ ਜਿਹੜਾ ਇਹ ਬਾਬਰ ਕੇ ਕਹਿੰਦਾ ਹੋਵੇ ਕਿ ਜੀ ਅਸੀਂ ਪੰਜਾਬ ਦੇ ਹੱਕ ਲੈ ਕੇ ਛੱਡਾਂਗੇ, ਇੱਕ ਦਿਨ ਵੀ ਕਿਹਾ ਹੋਵੇ।
ਹੂੰ ਹੂੰ
ਤੇ ਇਸੇ ਕਰਕੇ ਇਹ ਆਪਸ ਵਿੱਚ ਲੜਾਈ ਚ ਇਸੇ ਕਰਕੇ ਗੌਰਵ ਯਾਦਵ ਦੇ ਬਿਆਨ ਨੂੰ ਕਦੇ ਇੱਧਰ ਲੈਂਦੇ ਨੇ, ਕਦੇ ਇੱਧਰ ਲੈਂਦੇ ਨੇ।
ਹੂੰ
ਆਮ ਪਾਰਟੀ ਕਹਿੰਦੀ ਹੈ ਜਮਾਂ ਹੀ ਠੀਕ ਹੈ, ਦੁੱਧ ਧੋਤਾ ਹੈ, ਪੁਲਿਸ ਸਾਰੀ ਠੀਕ ਹੈ ਬਿਲਕੁਲ, ਤੇ ਜਿਹੜਾ ਦੂਜੇ ਨੂੰ ਕਹਿੰਦੇ ਇਹ ਗਲਤ ਨੇ, ਤਾਂ ਗਲਤ ਹੀ ਨਹੀਂ ਹੈ।
ਹੂੰ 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 ਹੂੰ
ਤੋਂ ਵਿਰੋਧ ਕਰਨ ਵਾਸਤੇ ਵਿਰੋਧ ਕਰਦੇ ਨੇ, ਉਹ ਪੰਜਾਬ ਦੇ ਹਿੱਤਾਂ ਵਾਸਤੇ ਜਿਹੜੀ ਲੜਾਈ ਲੜਨੀ ਹੈ ਉਹ ਕੋਈ ਸਿਆਸੀ ਪਾਰਟੀ ਅਜੇ ਤੱਕ ਤਾਂ ਮੈਨੂੰ ਨਜ਼ਰ ਆਈ ਨਹੀਂ ਪਿਛਲੇ ਵੀਹ ਸਾਲਾਂ 'ਚ।
ਹੂੰ ਹੂੰ
ਅੱਗੇ ਨੂੰ ਹੋ ਜੇ ਤਾਂ ਦੇਖ ਲੈ, ਉਮੀਦ ਕਰਦਾ ਵੀ ਕੁਝ ਹੋ ਜੂ।
ਜੀ। ਤੁਸੀਂ ਇਸ ਚਲੰਤ ਚਰਚਾ ਉੱਤੇ ਜਿਹੜੀ ਕਿ ਚੱਲ ਰਹੀ ਹੈ ਗੱਲਬਾਤ, ਜਿਹਦੇ ਉੱਤੇ ਲੋਕਾਂ ਦੇ ਵੱਖੋ ਵੱਖਰੀ ਰਾਏ ਹੈ, ਤੁਸੀਂ ਵੀ ਆਪਣਾ ਨਜ਼ਰੀਆ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਜੀ।